ਤੇ ਇਸ ਚੀਜ਼ ਦਾ ਹਮੇਸ਼ਾ ਧਿਆਨ ਰੱਖਿਆ ਕਰੋ ਤੇ ਮੈਂ ਇਸ ਟੌਪਿਕ ਦੇ ਉੱਤੇ ਕੋਈ ਜ਼ਿਆਦਾ ਵੀਡੀਓਜ਼ ਬਣਾਣ ਨਹੀਂ ਚਾਹਦਾ ਮੇਰੀ ਇਹ ਆ ਲਾਸਟ ਵੀਡੀਓ ਹੈ ਇਸ ਟੌਪਿਕ ਦੇ ਉੱਤੇ ਮੈਂ ਆਸ ਤੋਂ ਬਾਅਦ ਇਸ ਟੌਪਿਕ ਦੇ ਉੱਤੇ ਦੁਬਾਰਾ ਗੱਲ ਵੀ ਨਹੀਂ ਛੇੜਾਂਗਾ ਤੇ ਬਟ ਇਹ ਸੀਗਾ ਕਿ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਕਿੰਮ ਲੈਂਦੇ ਹੋ ਕਿਉਂਕਿ ਮੈਨੂੰ ਨਾ ਕਾਫੀ ਜਾਣੇ ਨੇ ਕਿ ਆ ਕਹਿੰਦੇ ਤੂੰ ਕਿਸੇ ਤੇ ਇਲਜ਼ਾਮ ਲਗਾ ਰਿਹਾ ਵਾ ਇੱਕ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਤਾਂ ਮੈਨੂੰ ਫਿਰ ਇਹ ਚੀਜ਼ਾਂ ਜਿਹੜੀਆਂ ਆਈਆਂ ਮੈਨੂੰ ਲੱਗਿਆ ਕਿ ਮੈਨੂੰ ਇਹ ਤੁਹਾਡੇ ਸਾਰਿਆਂ ਅੱਗੇ ਰੱਖ ਦੇਣੀ ਚਾਹੀਦੀ ਹੈ ਤੇ ਦੂਸਰਾ ਮੈਂ ਤੁਸੀਂ ਇਹ ਵੀਡੀਓਜ਼ ਨੂੰ ਪਹਿਲੇ ਦੇਖ ਲ ਸ਼ਸ਼ੀਕਲ ਜੀ ਦੋਸਤੋ ਮੈਂ ਸੁਨੂ ਔਲਖ ਪ੍ਰਧਾਨਾ ਲੋਕਨਸਾਲ ਮੋਰਚਾ ਪੰਜਾਬ ਦਾ ਇੱਕ ਬੰਦਾ ਆ ਜਿਹੜਾ ਠੱਗ ਕਿਸਮ ਦਾ ਬੰਦਾ ਆ ਧੋਖੇਬਾਜ਼ ਕਰਪਟ ਉਹ ਜਿਹਦੀ ਮੈਂ ਵੀਡੀਓ ਦੇਖ ਰਿਹਾ ਸੀ ਕਿ ਉਹ ਜਿਹੜੇ ਪੁਲਾੜ ਪੀਜ਼ਾ ਵਾਲੇ ਨੇ ਜਲੰਧਰ ਉਹਨਾਂ ਦੇ ਜਾ ਕੇ ਉਹਨਾਂ ਨੂੰ ਧਮਕਾ ਰਿਹਾ ਔਰ ਉਹਨਾਂ ਕੋਲ ਪੈਸੇ ਮੰਗ ਰਿਹਾ ਹੈ ਮੈਂ ਪੁਲਾੜ ਪੀਜ਼ਾ ਵਾਲੇ ਵੀਰ ਜੀ ਨੂੰ ਔਰ ਬਾਕੀ ਜਿਹੜੀ ਸਮੁੱਚੀ ਸਿੱਖ ਸੰਗਤ ਆ ਜਾਂ ਪੰਜਾਬ ਵਾਸੀ ਆ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਆ ਕਿ ਉਹ ਜਿਹੜਾ ਔਰੇਂਜ ਦੇ ਸਤਾਰ ਵਾਲਾ ਜਿਹੜਾ ਬੰਦਾ ਆ ਉਹ ਕੁਲਾੜ ਤੀਜਾ ਵਾਲੇ ਭਾਈ ਕਹਿ ਰਹੇ ਸੀ ਕਿ ਮੈਨੂੰ ਇਹਦਾ ਨੰਬਰ ਨਹੀਂ ਪਤਾ ਔਰ ਨਾਮ ਨਹੀਂ ਪਤਾ ਮੈਂ ਤੁਹਾਨੂੰ ਇਹਦਾ ਨਾਮ ਦੱਸਦਾ ਇਹਦਾ ਨਾਮ ਹਰਪਿੰਦਰ ਸਿੰਘ ਛੋਟਾ ਨਾ ਭਿੰਡੀ ਆ ਇਹਦਾ ਪਿੰਡ ਠੀਕਰੀ ਵਾਲਾ ਜ਼ਿਲ੍ਹਾ ਗੁਰਦਾਸਪੁਰ ਇਹ ਇਸ ਬੰਦੇ ਦਾ ਕਰਤਾਰ ਇਹ ਆ ਇਹ ਮੈਂ ਪਹਿਲਾਂ ਦੇ ਦੇ ਬਾਰੇ ਜ਼ਿਕਰ ਕਰਦਾ ਇਹਦਾ ਕਰਤਾਰ ਇਹ ਆ ਕਿ ਮੇਰੀ ਸਿਸਟਰ ਦੀ ਕੋਠੀ ਸੰਤ ਨਗਰ ਮੁਹੱਲਾ ਕਰਦੀਆਂ ਮੇਰੇ ਜੀਜਾ ਜੀ ਇਹਨੂੰ ਇੱਥੇ ਰੱਖ ਕੇ ਦੇ ਕਰਾਇਦਾ ਉਸ ਤੋਂ ਬਾਅਦ ਮੇਰੇ ਜੀਜਾ ਜੀ ਇਟਲੀ ਜਾ ਕੇ ਉੱਥੇ ਸੜਕ ਹਾਦਸੇ ਦੌਰਾਨ ਡੈਥ ਹੋ ਗਈ ਤੇ ਇਸ ਬੰਦੇ ਨੇ ਇਸ ਜਿਹੜੀ ਮੇਰੀ ਭੈਣ ਦਾ ਘਰ ਆ ਉਹਦੇ ਤੇ ਕਬਜ਼ਾ ਕਰ ਲਿਆ ਤੇ ਉਹ ਅਸਤੀਆਂ ਲੈ ਕੇ ਸਾਡੇ ਸਿਸਟਰ ਆਏ ਤੇ ਜਦੋਂ ਇੱਥੇ ਆਏ ਤੇ ਇਹ ਸਾਨੂੰ ਆਪ ਨੂੰ ਕਹਿੰਦਾ ਆ ਕਿ ਤੁਸੀਂ ਕੋਰਟ ਪੁਸ਼ਟੀ ਲੈ ਕੇ ਆਓ ਜਾਂ ਇਹ ਘਰ ਪੱਕਾ ਮੇਰਾ ਹੋ ਚੁੱਕਾ ਹੈ ਅਸੀਂ ਫਿਰ ਇਹਦਾ ਸਮਾਨ ਜਿਹੜਾ ਆ ਉਹ ਬਾਹਰ ਘੱਟ ਕੇ ਰੱਖਿਆ ਇਹਦਾ ਮੈਂ ਕਰਦਾਰ ਤੁਹਾਨੂੰ ਇਹ ਦੱਸਦਾ ਆ ਉਹ ਰਜਿਸਟਰੀ ਜਿਹੜੀ ਆ ਉਹ ਵੀ ਮੇਰੀ ਸਿਸਟਰ ਦੇ ਨਾਮ ਸਭ ਕੁ ਸਿਸਟਰ ਦੇ ਨਾਲ ਇਹ ਇਹਦਾ ਇਹ ਕੱਲਾ ਸਾਡੇ ਨਾਲ ਨਹੀਂ ਹੋਰ ਵੀ ਘਰਾਂ ਦੇ ਵਿੱਚ ਇਥੋਂ ਬੜੀ ਬੜੀ ਕੁੱਟ ਖਾ ਕੇ ਜਿੱਥੋਂ ਵੜ ਜਾਂਦਾ ਹੈ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਉੱਥੋਂ ਫਿਰ ਜੁੱਤੀਆਂ ਖਾ ਕੇ ਇਹ ਬਾਹਰ ਜਾਂਦਾ ਹੈ ਔਰ ਇਹਦੇ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਕਾਦੀਆਂ ਕਾਨੂੰਨ ਆਪਣਾ ਧਾਰੀਵਾਲ ਹੋਰ ਥਾਣਿਆਂ ਦੇ ਵਿੱਚ ਇਹਦੇ ਤੇ ਬਹੁਤ ਸਾਰੇ ਮੁਕੱਦਮੇ ਦਰਜਿਆ ਚਿੱਟਾ ਵੇਚਣ ਦੇ ਚਿੱਟਾ ਖਾਨ ਦੇ ਕ腐ਸ਼ਨ ਦੇ ਇੱਕ ਇਹਨਾਂ ਜਾਲੀ ਆਈ ਕਾਰਡ ਕਿਸੇ ਆਈਪੀਐਸ ਅਫਸਰ ਦਾ ਬਣਾ ਲਿਆ ਤੇ ਗੱਡੀ ਤੇ ਰੈੱਡ ਲਾਈਟ ਲਾ ਲਈ ਤੇ ਉਹਦੇ ਨਾਂ ਤੇ ਵੀ ਠੱਗੀਆਂ ਮਾਰਦਾ ਉਹਦਾ ਵੀ ਇੱਥੇ ਪਰਚਾ ਦਰਜ ਇੱਕ ਇਹਦੀ ਵੀਡੀਓ ਹੈ ਜਿਹੜੀ ਇਹ ਕਰ ਰਿਹਾ ਆ ਚੋਰੀ ਕਰ ਰਿਹਾ ਉਹਦੇ ਵਿੱਚ ਮੈਡੀਕਲ ਸਟੋਰ ਤੇ ਉਹਦੇ ਵਿੱਚੋਂ ਇਹਨੇ 2000 ਰੁਪਏ ਕੱਢਿਆ ਤੇ ਉਹਦੀ ਦੇ ਵੀ ਇਹਦੀ ਜਿਹੜੀ ਉਹ ਮੁਕਦਮਾ ਦਰਜ ਹੋਇਆ ਇਹ ਅੱਤ ਦਰਜੇ ਦਾ ਕ੍ਰਪਟ ਬੰਦਾ ਹੈ ਇਹੋ ਜਿਹੇ ਬੰਦੇ ਜਿਹੜੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਠਗੀਆਂ ਮਾਰ ਰਿਹਾ ਮਹਨੇ ਹਕ ਸਿੰਘਾਂ ਦੀ ਜਿਹੜੇ ਜਥੇਦਾਰ ਆ ਜਿਹੜੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਦਾ ਜਿਹੜਾ ਚਿਹਰਾ ਆ ਜਿਹੜੇ ਠੱਗ ਲੋਕ ਚੋਰੀਆਂ ਦੇ ਰੂਪ ਵਿੱਚ ਜਾ ਕੇ ਲੋਕਾਂ ਕੋ ਪੈਸਿਆਂ ਦੀ ਮੰਗ ਕਰ ਰਹੇ ਨੇ ਠੱਗੀਆਂ ਮਾਰ ਰਹੇ ਨੇ ਇਨਾਂ ਤੇ ਗੌਰ ਕਰਕੇ ਇਹਨਾਂ ਦੇ ਆਪਣੇ ਪੱਧਰ ਤੇ ਵੀ ਜਿਹੜੇ ਮੁਖੀ ਆ ਸੰਸਥਾਵਾਂ ਦੇ ਉਹ ਐਕਸ਼ਨ ਲੈਣ ਤੇ ਹੋਰ ਵੀ ਇਹਦੀਆਂ ਜਿੰਨੀਆਂ ਵੀਡਿਓਜ਼ ਆ ਉਹ ਸਾਰੀਆਂ ਆਪਾਂ ਜਿਹੜੀਆਂ ਆ ਉਹ ਕੁਲਾੜ ਬੀਜਾ ਵਾਲੇ ਭਾਈ ਨੂੰ ਭੇਜ ਰਹੇ ਆ ਵਾਜਪੁਰ ਚੀਕਾ ਖਾਲਸਾ ਵਾਜਪੁਰ ਜੀਪੀ ਤੇ ਇਹਦੀ ਮੇਨ ਸੰਸਥਾ ਜਿਹੜੀ ਉਹ ਸਮਾਜ ਸੇਵਾ ਸੰਸਥਾ ਠਿਕਰੀਵਾਲ ਸਮਾਜ ਸੇਵਾ ਸੰਸਥਾ ਠਿਕਰੀਵਾਲ ਚਲਾਉਂਦਾ ਆ ਕੋਈ ਸੰਸਥਾ ਨਹੀਂ ਐ ਸਿਰਫ ਠੱਗੀ ਦਾ ਐ ਜਿੱਥੇ ਕਿਤੇ ਕੋਈ ਜਾ ਕੇ ਵਿਵਾਦ ਛਿੜਦਾ ਐ ਉੱਥੇ ਜਾ ਕੇ ਇਹ ਗੇਚ ਵੜ ਜਾਂਦੇ ਐ ਉੱਥੋਂ ਫੇਰੇ ਆਪਣਾ ਵੰਦੇ ਐ ਜਾ ਕੇ ਕਿ ਸਾਨੂੰ ਇਹਦੇ ਵਿੱਚੋਂ ਕੀ ਬਚਦਾ ਐ ਕਿੰਨੇ ਪੈਸੇ ਬਚਦੇ ਐ ਸਿਰਫ ਇਹੀ ਇਹਨਾਂ ਦਾ ਕਾਰੋਬਾਰ ਐ ਇਹ ਸਾਰੇ ਮੈਂ ਦੇਸ਼ਵਾਸੀਆਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇੱਕ ਨੰਬਰ ਦਾ ਇਹ ਕਰਪਟ ਧੋਖੇਬਾਜ਼ ਬਿਮਾਰ ਬੰਦਾ ਐ ਇਹਦੇ ਨਾਲ ਜਿਹੜੇ ਤੁਰੇ ਫਿਰਦੇ ਐ ਸਭ ਇੱਕੋ ਟੀਮ ਵਿੱਚ ਲੜੀ ਐ ਬਸ ਵਾਹਿਗੁਰੂ ਖਾਲਸਾ ਵਾਹਿ ਫਤਿਹ ਜੀ ਇਹਨੇ ਬਾਹਰ ਨਿਕਲ ਕੇ ਦੇਖ ਮਾਫ ਕਰਨਾ Thank you. 500 ਵਰਤ ਗਦੇ ਸਲਾ ਕੱਟਦੇ ਹੈਣਾ ਪਾਵਾਂ ਜਿੰਨੇ ਮਰਜ਼ੀ ਵਰਤ ਗਦੇ 500 ਤਾਂ ਮੈਂ ਪਾ ਹੀ ਨੋਟਿਆ ਆ ਹੀ ਬਾਕੀ ਤਾਂ ਮੈਨੂੰ ਕੁਝ ਹੋ ਇਨਿੰਗ ਹੋਣੀ ਹੈ ਹਾਂ ਥੱਲੇ ਗਿਆ ਤਮਾਇਆ ਹਾਂ ਨਾਲ ਦੇ ਪਾਣ ਦੇ ਬੜਾ ਪਲੇ ਪਲੇ ਉਹ ਉਹ ਵੀ ਪਲੇ ਹੀ ਹੋ ਗਿਆ ਆਨਲਾਈਨ ਹੋ ਗਿਆ ਕੰਮ ਬਸ ਹੋ ਗਿਆ ਕੰਮ ਇਹਦਾ ਫੇਰ ਕਾਠੀ ਨੂੰ ਬਾਜੇ ਤੋ ਆ ਦੇਖੋ ਤੁਹਾਡੇ ਸਾਹਮਣੇ ਤੁਸੀਂ ਜੋ ਇਹ ਫੁਟੇਜ ਦੇਖੀ ਜਿਹਦੇ ਵਿੱਚ ਗੱਲੇ ਚੋਂ ਪੈਸੇ ਚੋਰੀ ਕਰਦਾ ਵੀ ਇਹ ਬੰਦਾ ਜਿਹੜਾ ਕਿਰਪਾਨ ਫੜ ਕੇ ਮੇਰੀ ਦੁਕਾਨ ਦੇ ਅੰਦਰ ਸਿਗਾ ਜਿੰਨੇ ਪੈਸੇ ਦੀ ਗੱਲ ਕੀਤੀ ਮੰਗੂ ਮੱਠ ਦਾ ਜੋ ਸਾਥੀ ਹੈ ਜੁਨੇ ਹਰਕਤ ਕੀਤੀ ਉਸ ਤੋਂ ਬਾਅਦ ਕਿ ਨਾਮ ਲੈਂਦੇ ਹੈਗੇ ਉਹਨਾਂ ਨੇ ਭਾਈ ਸਾਹਿਬ ਨੇ ਵੀ ਦੱਸਿਆ ਕਿ ਕੀ ਹਰਕਤਾਂ ਕਰਦੇ ਨੇ ਬਾਣੀ ਦੇ ਵਿੱਚ ਰਹਿ ਕੇ ਬਾਣੀ ਨੂੰ ਕਿਵੇਂ ਬਦਨਾਮ ਕਰਦੇ ਨੇ ਔਰ ਆ ਕੇ ਮੈਨੂੰ ਸਰਟੀਫਾਈ ਕਰਦੇ ਨੇ ਕਿ ਮੈਂ ਸਿੱਖ ਹਾਂ ਜਾਂ ਨਹੀਂ ਹਾਂ ਮੈਨੂੰ ਕਿਸੇ ਚੀਜ਼ ਦਾ ਇੰਨਾ ਨਹੀਂ ਦੁੱਖ ਲੱਗਾ ਸੀ ਬੜੇ ਕਿ ਕਿਸੇ ਨੂੰ ਆਪਦੇ ਜੀਵਨ ਦਾ ਇਹਨਾਂ ਨੂੰ ਕੁਝ ਨਹੀਂ ਪਤਾ ਦੂਜੇ ਨੂੰ ਆ ਕੇ ਕਿੱਦਾਂ ਆ ਕੇ ਕਲੰਕਿਤ ਕਰਨ ਦਾ ਜਾਂ ਕਿੱਦਾਂ ਕਿੱਦਾਂ ਦੇ ਵੱਡੇ ਵੱਡੇ ਟੈਗ ਲਾ ਕੇ ਕਿਸੇ ਨੂੰ ਕਿਸ ਲੈਵਲ ਤੇ ਬਦਨਾਮ ਕਰਦੇ ਨੇ ਔਰ মিডিਆ ਨੂੰ ਵੀ ਰਿਕਵੈਸਟ ਹੈ ਕਿ ਤੁਸੀਂ ਇਦਾਂ ਹੀ ਬਿਨਾ ਕਿਸੇ ਲੌਜੀਕ ਦੇ ਕਿਸੇ ਵੀ ਬੰਦੇ ਦੇ ਕੋਈ ਆ ਕੇ ਕੋਈ ਕਿਤੇ ਹੱਲਾ ਮਚਾਉਂਦਾ ਹੈ ਤੇ ਉਸ ਚੀਜ਼ ਦੀ ਵੀਡੀਓ ਵਾਇਰਲ ਕਰਨ ਮਤਲਬ ਵੀਡੀਓਜ਼ ਬਣਾ ਕੇ ਉਹਨਾਂ ਦੀ ਬਾਈਟਸ ਛੱਕੇ ਪਾ ਦਿੰਦੇ ਹੋ ਪਲੀਜ਼ ਥੋੜਾ ਪਹਿਲੇ ਵੈਰੀਫਾਈ ਕਰਿਆ ਕਰੋ ਕਿ ਉਹ ਬੰਦਾ ਹੈ ਕਿਦਾਂ ਦਾ ਕਿਦਾਂ ਦਾ ਨਹੀਂ ਹੈ ਤੇ ਦੂਸਰੀ ਚੀਜ਼ ਬਹੁਤ سارے ਲੋਕ ਨਾ ਇੱਕ ਚੀਜ਼ ਤੋਂ ਬੜੇ ਪਰੇਸ਼ਾਨ ਰਹਿੰਦੇ ਨੇ ਕਿ ਯਾਰ ਇਹਨਾਂ ਦੀ ਦੂਜੀ ਤੀਜੀ ਦਿਨ ਕੰਟਰੋਵਰਸੀ ਛੜੀ ਹੁੰਦੀ ਹੈ ਸਾਡੇ ਬਾਰੇ ਕਿ ਸਾਡੀ ਕੋਈ ਨਾ ਕੋਈ ਕੰਟਰੋਵਰਸੀ ਛੜੀ ਰਹਿੰਦੀ ਹੈ ਕਦੇ ਕੁਝ ਕਦੇ ਕੁਝ ਕਦੇ ਕੁਝ ਮੈਂ ਤੁਹਾਨੂੰ ਇੱਕ ਛੋਟੀ ਜੀ ਚੀਜ਼ ਦੱਸਦਾ ਅਸੀਂ ਇਹਨ ਆ ਕੇ ਭੇਜ ਜਾਂਦੀਆਂ ਸਾਨੂੰ ਅਸੀਂ ਬਹੁਤ ਕੋਸ਼ਿਸ਼ ਕਰਦੀ ਹੈ ਕਿ ਇੰਨਾ ਮੁੱਦਿਆਂ ਤੋਂ ਸਾਰੀਆਂ ਚੀਜ਼ਾਂ ਤੋਂ ਅਸੀਂ ਸਿਰਫ ਆਪਣਾ ਕੰਮ ਕਰ ਕਰੀਆ ਨੋਰਮਲ ਜਿਹੜਾ ਸੋਸ਼ਲ ਮੀਡੀਆ ਚਲਾਉਂਦੇ ਆ ਚਲਾਉਂਦੇ ਰਹੀਏ ਅਸੀਂ ਇੰਨਾਂ ਚੀਜ਼ਾਂ ਤੋਂ ਬੜੀ ਦੂਰ ਰਹਿਣ ਦੀ ਕੋਸ਼ਿਸ਼ ਕਰਦੀ ਪਰ ਫਿਰ ਵੀ ੱੱਕੇ ਨਾਲ ਕਿਤੇ ਨਾ ਕਿਤੇ ਕਨੈਕਟਡ ਹੋ ਜਾਂਦੀ ਉਹਦਾ ਇੱਕ ਰੀਜ਼ਨ ਤੁਹਾਨੂੰ ਮੇਨ ਨਹੀਂ ਦੱਸਦਾ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਜਿੰਨੇ ਵੀ ਬੰਦੇ ਕੋਈ ਫੇਮਸ ਹੈ ਕੋਈ ਪਬਲਿਕ ਫਿਗਰ ਹੈ ਜਿਨ੍ਹਾਂ ਨੂੰ ਮਤਲਬ ਚਾਹੇ ਜਿੰਨੂੰ ਵੀ ਚਾਰ ਲੋਕ ਜਾਣਦੇ ਨੇ ਹਨਾ ਉਹਨਾਂ ਦਾ ਕੋਈ ਕੋਈ ਮੰਨ ਲਓ ਕੋਈ ਸਿੰਗਰ ਹੈ ਜਾਂ ਕੋਈ ਇਨਫਲੂਐਂਸਰ ਹੈ ਕੋਈ ਵੀ ਆਰਟਿਸਟ ਹੈ ਕਿਸੇ ਦਾ ਨਾ ਕਿਸੇ ਨੂੰ ਘਰ ਦਾ ਨਹੀਂ ਪਤਾ ਉਹ ਕਿੱਥੇ ਹੁੰਦੇ ਨੇ ਕੀ ਕਰਦੇ ਨੇ ਕੀ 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 ਕਰਦੇ ਨੇ ਕਿਵੇਂ ਰਹਿੰਦੇ ਨੇ ਕਿਸੇ ਨੂੰ ਕਿਸੇ ਬਾਰੇ ਕੋਈ ਕੁਝ ਨਹੀਂ ਪਤਾ ਹੁੰਦਾ ਉਹ ਅਗਲੇ ਆਪਣੀ ਪਰਸਨਲ ਲਾਈਫ ਨੂੰ ਲੋਕੋ ਉਹ ਲੰਦਰ ਮਤਲਬ ਆਪਣੀ ਲੋਕੇਸ਼ਨਸ ਨੂੰ ਵੀ ਲੋਕ ਲੋਕ ਹੋ ਕੇ ਰੱਖ ਦਿੰਦੇ ਨੇ ਉਹ ਕਿੱਥੇ ਰਹਿੰਦੇ ਕਿੱਥੇ ਨਹੀਂ ਰਹਿੰਦੇ ਅਸੀਂ ਨਾ ਲੋਕਾਂ ਨੂੰ ਇੱਕ ਈਜ਼ੀ ਟਾਰਗੇਟ ਮਿਲ ਜਾਂਦੇ ਆ ਰੈਸਟੋਰੈਂਟ ਤੇ ਵੀ ਜਿਦਾ ਮਨ ਕਰਦਾ ਮੂੰ ਚੱਕ ਕੇ ਆਂਦਰ ਰੈਸਟੋਰੈਂਟ ਦੇ ਉੱਤੇ ਆ ਕੇ ਕੋਈ ਨਾ ਕੋਈ ਡਰਾਮੇਬਾਜ਼ੀ ਕਰਕੇ ਮੀਡੀਆ ਵਿੱਚ ਉਹ ਅਸੀਂ ਉੱਥੇ ਹੋਈਏ ਚਾਹੇ ਨਾ ਹੋਈਏ ਜਿੱਦਾਂ ਹੁਣ ਇਹਨਾਂ ਨੇ ਆ ਕੇ ਕਰਤੂਤ ਕੀਤੀ ਆਏ ਦੁਕਾਨ ਦੇ ਬਾਹਰ ਪਿੱਛੇ ਸਾਡੀਆਂ ਫੋਟੋ ਲੱਗੀਆਂ ਹੋਈਆਂ ਬਾਹਰ ਖੜੇ ਹੋ ਕੇ ਦੁਕਾਨ ਦੇ ਕੋਲ ਆ ਕੇ ਹੱਲਾ ਕੀਤਾ ਚਲੋ ਜੀ মিডিਆ ਨੇ ਝੱਕੇ ਉਹਨੂੰ ਵਾਇਰਲ ਕਰ ਦਿੱਤਾ ਬਾਰ-ਬਾਰ ਬਾਰ-ਬਾਰ ਸਾਡੀ ਕਿਸੇ ਨਾ ਕਿਸੇ ਐਂਗਲ ਤੋਂ ਬਦਨਾਮੀ ਹੁੰਦੀ ਰਹਿੰਦੀ ਹੈ ਦੇਖੋ ਬਾਰ-ਬਾਰ ਸਾਡਾ ਨਾਮ মিডিਆ ਦੇ ਵਿੱਚ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਚੀਜ਼ ਤੇ ਕਿਉਂਕਿ ਸਾਨੂੰ ਪਤਾ ਹੈ মিডিਆ ਵਾਲਿਆਂ ਦੀ ਹੈਡਲਾਈਨਸ ਹੀ ਇਦਾਂ ਦੀ ਹੁੰਦੀਆਂ ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਲੱਗਦਾ ਹੈ ਕਿ ਯਾਰ ਇਹ ਹੀ ਸਭ ਕੁਝ ਕਰ ਰਹੇ ਨੇ ਇਹ ਹੀ ਚੀਜ਼ਾਂ ਸਾਡੇ ਤੇ ਇਲਜ਼ਾਮ ਲਗਾਉਂਦੇ ਜਿਹਦੇ ਘਰੇ ਬੱਚਾ ਵੀ ਹੈ ਅੱਗੋਂ ਪਰਿਵਾਰ ਵੀ ਹੈ ਕੰਮ ਕਰਦੀ ਜ਼ਿੰਮੇਵਾਰੀਆਂ ਵੀ ਨੇ ਉਹਦੀ ਲਾਈਫ ਦੇ ਵਿੱਚ ਹੋਰ بڑا ਕੁਛ ਹੈਗਾ ਹੋਰ ਬੜੀਆਂ ਸਾਰੀਆਂ ਚੀਜ਼ਾਂ ਨੇ ਬੜੀਆਂ ਬੰਦੇ ਦੇ ਕੰਮ ਕਰਦੀਆਂ 3600 ਚੀਜ਼ਾਂ ਹੁੰਦੀਆਂ ਕੰਮ ਕਰਨ ਨੂੰ ਲੈ ਕੇ ਘਰ ਨੂੰ ਲੈ ਕੇ ਬੰਦਾ ਕੋਈ ਇੰਨਾ ਵੇਲਾ ਵੀ ਨਹੀਂ ਹੁੰਦਾ ਕਿ ਦੂਜੇ ਤੀਜੇ ਦਿਨ ਕਿਸੇ ਨਾਲ ਕੰਟਰੋਵਰਸੀਆਂ ਚ ਪਿਆ ਰਹੇ ਕਿਉਂਕਿ ਮੈਂ ਇੱਕ ਪਰਿਵਾਰ ਵਾਲਾ ਵਾਂ ਔਰ ਜਿਹੜੇ ਪਰਿਵਾਰ ਵਾਲੇ ਨੇ ਇਹਨਾਂ ਗੱਲਾਂ ਨੂੰ ਸਮਝਦੇ ਨੇ ਕਿ ਕੋਈ ਪਰਿਵਾਰ ਵਾਲਾ ਇੰਨਾ ਵੀ ਵੇਲਾ ਨਹੀਂ ਹੁੰਦਾ ਕਿ ਦੂਜੇ ਦਿਨ ਕੋਈ ਨਾ ਕੋਈ ਸਿਆਪਾ ਆਪਣੀ ਗੱਲ ਪਾਈ ਰੱਖੇ ਤੇ ਮੇਰੀ ਰਿਕਵੈਸਟ ਹੈ ਕਿ ਇੰਦਾਂ ਦੀਆਂ ਚੀਜ਼ਾਂ ਨੂੰ ਨਾ মিডিਆ ਨੂੰ ਵੀ ਰਿਕਵੈਸਟ ਹੈ ਕਿ ਕਿਸੇ ਵੀ ਚੀਜ਼ ਨੂੰ ਇੱਕੇ ਦਮ ਹੁਲਾਾਰਾ ਨਾ ਦੇਦਿਆ ਕਰੋ ਪਹਿਲੇ ਉਸ ਦੀ ਚੀਜ਼ ਨੂੰ ਦੇਖੋ মিডিਆ ਕਹਿੰਦੇ ਨਾ ਲੋਕਤੰਤਰ ਦਾ ਚੌਥਾ ਥੰਮ ਹੈ ਹਨਾ ਤੇ ਤੁਸੀਂ ਇੱਕ ਇਸ ਚੀਜ਼ ਨੂੰ ਬੜੇ ਸੋਹਣੇ ਤਰੀਕੇ ਸਮਝਿਆ ਕਰੋ ਪਹਿਲੇ ਕਿ ਕਿਹੜੀ ਗੱਲ ਦਾ ਲੌਜੀਕ ਨਿਕਲਦਾ ਹੈ ਕਿਹੜਾ ਨਹੀਂ ਉਹ ਬੰਦਿਆਂ ਦੇ ਉੱਤੇ ਦੇਖੋ ਇਹਨਾਂ ਨੇ ਕਿਦਾਂ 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 ਦੇ ਜਿਹੜੇ ਹੁਣ ਮੈਂ ਵੀਡੀਓ ਪਾਈ ਹੈ ਕਿਦਾਂ ਕਿਦਾਂ ਦੇ ਇਲਜ਼ਾਮ ਵੀ ਨਹੀਂ ਉਹਨਾਂ ਤੇ ਕੁਝ ਪਰਚੇ ਵੀ ਕਹਿੰਦੇ ਇਦਾਂ ਦੇ ਚੱਲਦੇ ਨੇ ਤੇ ਕੋਈ ਵੀ ਮੂੰਹ ਚੱਕ ਕੇ ਆ ਕੇ ਕਿਸੇ ਬਾਰੇ ਕੁਝ ਬੋਲਣਾ ਸ਼ੁਰੂ ਕਰ ਦਿੰਦਾ ਤਾਂ ਪਲੀਜ਼ ਮੀਡੀਆ ਨੂੰ ਰਿਕੁਐਸਟ ਹੈ ਪਲੀਜ਼ ਹਰ ਚੀਜ਼ ਨੂੰ ਵੈਰੀਫਾਈ ਕਰਕੇ ਮਤਲਬ ਅੱਗੇ ਤੁਸੀਂ ਪਬਲਿਕ ਦੇ ਵਿੱਚ ਲਿਆਇਆ ਕਰੋ ਕਿਉਂਕਿ ਪਤਾ ਕੀ ਹੈ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਮੀਡੀਆ ਮੀਡੀਆ ਕਿੰਦਾਂ ਦੀ ਪਾਵਰ ਹੈ ਕਿਸੇ ਦੀ ਵੀ ਚਾਵੀ ਨੂੰ ਬਣਾ ਵੀ ਸਕਦੀ ਹੈ ਕਿਸੇ ਦੀ ਛਵੀ ਨੂੰ ਖਰਾਬ ਵੀ ਕਰ ਸਕਦੀ ਹੈ ਔਰ ਕੁਛ ਨਾ ਕੁਛ ਇਦਾਂ ਦੀਆਂ ਚੀਜ਼ਾਂ ਜੇ ਸਾਡੇ ਬਾਰ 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 ਕੱਲ ਨੂੰ ਆਕੇ ਫਿਰ ਕੋਈ ਆਕੇ ਦੁਕਾਨ ਦੇ ਉੱਤੇ ਕੁਛ ਨਾ ਕੁਛ ਪੁੱਠਾ ਸਿੱਧਾ ਬੋਲਦਾ ਉਹ ਚੱਕ ਕੇ ਫਿਰ ਮੀਡੀਆ ਦੇ ਵਿੱਚ ਆ ਜਾਵੇ ਤਾਂ ਮੇਰੀ ਰਿਕਵੈਸਟ ਹੈ ਪਲੀਜ਼ ਕਿਸੇ ਵੀ ਜਣੇ ਖਣੇ ਐਰੇ ਗਰੇ ਨੂੰ ਨੂੰ ਇਦਾਂ ਆ ਕੇ ਕਿਸੇ ਵੀ ਜ਼ਿੰਦਗੀ ਦੇ ਬਾਰੇ ਖਿਲਾਫ ਬੋਲਣ ਦੇ ਉੱਤੇ ਪਲੀਜ਼ ਉਸ ਚੀਜ਼ ਨੂੰ ਪਹਿਲੇ ਇੱਕ ਵਾਰੀ ਵੈਰੀਫਾਈ ਕਰਿਆ ਕਰੋ ਕਿ ਕਿੰਨੀ ਕੁ ਜੈਨੂਇਨ ਹੈ ਕਿੰਨੀ ਕੁ ਨਹੀਂ ਕਿਉਂਕਿ ਪਤਾ ਕਿ ਇਹ ਇਦਾਂ ਤੇ ਕਦੇ ਵੀ ਕੁਝ ਖਤਮ ਹੀ ਨਹੀਂ ਹੋਊਗਾ ਅੱਜ ਅੱਜ ਇਹ ਗੱਲ ਹੋਈ ਕੱਲ ਨੂੰ ਪਰਸੋਂ ਚੌਥੇ ਫੇਰ ਕੋਈ ਹੋਰ ਗੱਲ ਨਵੀਂ ਹੋ ਜਾਏਗੀ ਤੀਜੇ ਦਿਨ ਫੇਰ ਕੋਈ ਗੱਲ ਹੋ ਜਾਏਗੀ ਪਰ ਉਹਦੇ ਵਿੱਚ ਬਦਨਾਮੀ ਕੀ ਹੁੰਦੀ ਹੈ ਜਿੱਥੇ ਕੁਲਰ ਪੀਜ਼ਾ ਕਪਲਿਆ ਸਹਿਜ ਰੋਣਾ ਲਿਖਿਆ ਜਾਂਦਾ ਹੈ ਉੱਥੇ ਬਦਨਾਮੀ ਸਾਡੀ ਹੁੰਦੀ ਹੈ ਕੀ ਗੱਲ ਹੈ ਕੀ ਨਹੀਂ ਗੱਲ ਕੋਈ ਨਹੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਬਸ ਇਹ ਕਿ ਸਾਡਾ ਨਾਮ ਆ ਗਿਆ ਲੋਕ ਵੀ ਕਮੈਂਟਾਂ 'ਚ ਗੱਲਾਂ ਦੇੜ ਯਾਰ ਅੰਦਾ ਤਰ ਰਿਕਵੈਸਟ ਹੈ ਯਾਰ ਪਲੀਜ਼ ਸਾਡੀ ਜ਼ਿੰਦਗੀ ਨੂੰ ਨਾ ਸ਼ਾਂਤੀ ਨਾਲ ਜੀਣ ਦਿਓ ਅਸੀਂ ਨਾਰਮਲ ਤਰੀਕੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣਾ ਚਾਹੁੰਦੇ ਆ ਨਾਰਮਲ ਤਰੀਕੇ ਸਾਡੀ ਜ਼ਿੰਦਗੀ ਸਾਨੂੰ ਚਲਾਉਣ ਦਿਓ ਤੇ ਇਹਨਾਂ ਮੁੱਦਿਆਂ ਤੋਂ ਨਾ ਸਾਨੂੰ ਪਰੇ ਰੱਖੋ ਜੇ ਸਾਡੇ ਖਿਲਾਫ ਕੋਈ ਵੀਡੀਓ ਆਉਂਦੀ ਵੀ ਹੈ ਤਾਂ ਪਲੀਜ਼ ਇਗਨੋਰ ਕਰਦਿਆ ਕਰੋ ਜੇ ਕੋਈ ਪੈਂਦੀ ਵੀ ਹੈ ਜੇ ਰੀਕਵੈਸਟ ਹੈ ਤੁਹਾਨੂੰ ਸਾਰਿਆਂ ਨੂੰ ਯਾਰ ਦੇਖੋ ਤੁਸੀਂ ਵੀ ਪਰਿਵਾਰ ਵਾਲਿਓ ਚਲੋ ਅੱਜ ਤੁਸੀਂ ਨਹੀਂ ਵਿਆਏ ਕੋਈ ਕੱਲ ਨੂੰ ਤੁਸੀਂ ਵੀ ਵਿਆਏ ਜਾਣਾ ਘਰ ਨੂੰ ਤੁਹਾਡੇ ਵੀ ਤੀਆਂ ਪੈਣਾ ਨੇ ਹਰ ਚੀਜ਼ ਹੈ ਹਰ ਇੱਕ ਦੀ ਜ਼ਿੰਦਗੀ ਹਰ ਕੋਈ ਬੰਦਾ ਨਾ ਏਡੇ ਸਿਆਪਿਆਂ ਦੇ ਵਿੱਚੋਂ ਨਹੀਂ ਨਹੀਂ ਸਰਵਾਈਵ ਕਰ ਪਾਂਦਾ ਤਾਂ ਆਪਣੇ ਮਤਲਬ ਮੈਨੂੰ ਆਪਣੀ ਥਾਂ ਤੇ ਰੱਖ ਕੇ ਦੇਖੋ ਕਿ ਅਗਰ ਮੇਰੀ ਜਗ੍ਹਾ ਤੁਸੀਂ ਹੋਵੋ ਕਿ ਤੁਸੀਂ ਇਹ ਰੋਜ਼-ਰੋਜ਼ ਦੇ ਇੰਨੇ ਸਿਆਪਿਆਂ ਦੇ ਵਿੱਚੋਂ ਰੋਜ਼ ਇੰਨੇ-ਇੰਨੇ ਜਵਾਬ ਦੇਣਾ ਮੈਨੂੰ ਤੁਸੀਂ ਮੰਨੋਗੇ ਮੈਨੂੰ ਇਦਾਂ ਦੀਆਂ ਵੀਡੀਓਜ਼ ਬਣਾਉਣੀਆਂ ਚੰਗੀਆਂ ਵੀ ਨਹੀਂ ਲੱਗਦੀਆਂ ਕਿ ਕਦੇ ਕਿਸੇ ਦੀ ਕਿਸੇ ਬਾਰੇ ਕੁਝ ਬੋਲਣਾ ਹੈ ਕੁਝ ਮੈਂ ਅੱਜ ਤੱਕ ਜਿੰਨੀਆਂ ਵੀ ਵੀਡੀਓਜ਼ ਬਣਾਈਆਂ ਤੇ ਵੀ ਲੋਗ ਬਣਾ ਲੈ ਇਹ ਆਪਣੇ ਕੰਮ ਕਰਨ ਨੂੰ ਕਰਦੇ ਦਿਖਾ ਦਿੱਤਾ ਇਹੀ ਚੀਜ਼ਾਂ ਦੇ ਉੱਤੇ ਅਸੀਂ ਹਮੇਸ਼ਾ ਆਪਣੇ ਚੈਨਲਸ ਦੇ ਉੱਤੇ ਹਮੇਸ਼ਾ ਪੋਜ਼ਿਟਿਵਿਟੀਜ਼ ਸਪਰੈਡ ਕੀਤੀ ਹੈ ਤੇ ਚੰਗੀਆਂ ਚੀਜ਼ਾਂ ਕੀ ਤੁਹਾਨੂੰ ਪਤਾ ਹਮੇਸ਼ਾ ਅਸੀਂ ਲੈ ਕੇ ਅੱਗੇ ਆਉਂਦੇ ਰਹੇ ਹਾਂ ਜੋ ਵੀ ਹੈ ਰਿਕੁਐਸਟ ਹੈ ਪਲੀਜ਼ ਤੁਸੀਂ ਵੀ ਇੱਕ ਪਰਿਵਾਰ ਵਾਲੇ ਬੰਦੇ ਹੋ ਸਾਡੀ ਇਮੇਜ ਦੇ ਉੱਤੇ ਨਾ ਤੁਸੀਂ ਕਿਰਪਾ ਕਰਕੇ ਦੇਖੋ ਕਹਿੰਦੇ ਨਾ ਸਮਾਂ ਸਭ ਕੁਝ ਠੀਕ ਕਰ ਦਿੰਦਾ ਤੇ ਅਸੀਂ ਵੀ ਉਸ ਸਮੇਂ ਦੀ ਉਡੀਕ ਦੇ ਵਿੱਚ ਆ ਕਿ ਸਾਡੀ ਜ਼ਿੰਦਗੀ ਵਿੱਚ ਸਭ ਕੁਝ ਕਦੋਂ ਨੋਰਮਲ ਹੋਏਗਾ ਕਦੋਂ ਸਾਡੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਹੋਏਗਾ ਤਾਂ ਪਲੀਜ਼ ਉਹ ਜ਼ਿੰਦਗੀ ਵਿੱਚ ਸਭ ਕੁਝ ਠੀਕ ਤੁਸੀਂ ਹੀ ਕਰ ਸਕਦੇ ਹੋ ਤਾਂ ਪਲੀਜ਼ ਪੋਜ਼ਿਟਿਵਿਟੀ ਸਪਰੈਡ ਕਰੋ 네ਗੇਟਿਵਿਟੀ ਸਪਰੈਡ ਨਾ ਕਰੋ ਕਹਿੰਦੇ ਨਾ ਆਪਾਂ ਚੰਗਾ ਬੀਜਾਂਗੇ ਚੰਗਾ ਉੱਗੇਗਾ ਹਨਾ ਤੇ ਤੁਸੀਂ ਵੀ ਸਾਡੇ ਲਈ ਖੁਸ਼ੀਆਂ ਅੱਗੇ ਦੋਗੇ ਤੇ ਰੱਬ ਤੁਹਾਡੇ ਘਰ ਵੀ ਖੁਸ਼ੀਆਂ ਦਊਗਾ ਤਾਂ ਪਲੀਜ਼ ਇਸ ਗੱਲ ਨੂੰ ਮੈਂ ਇੱਥੇ ਖਤਮ ਕਰਦਾ ਤੇ ਥੈਂਕ ਯੂ so much ਮੈਂ ਸੋ ਜ਼ਿਆਦਾ ਨਹੀਂ ਗੱਲ ਕਰਾਂਗਾ ਉਸ ਤੋਂ ਬਾਅਦ ਮੇਰੀ ਇੰਨਾ ਇਦਾਂ ਦੇ ਟੌਪਿਕਸ ਦੇ ਉੱਤੇ ਕੋਈ ਵੀਡੀਓ ਨਹੀਂ ਆਉਗੀ ਔਰ ਮੈਂ ਖੁਦ ਇਹਨਾਂ ਚੀਜ਼ਾਂ ਤੋਂ ਬਹੁਤ ਪਰੇਸ਼ਾਨ ਹਾਂ ਮੇਰੇ ਕੋਲ बार-बार ਇਦਾਂ ਦੀਆਂ ਗੱਲਾਂ ਦੇ ਉੱਤੇ ਬੋਲਣਾ ਚੰਗਾ ਵੀ ਨਹੀਂ ਲੱਗਦਾ ਮੈਨੂੰ ਚ ¡Suscríbete al canal!